Soch Vichar Tv ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਕਿ ਸਾਨੂੰ ਆਸਰੇ ਦੇਣ ਵਾਲੇ ਨਿਆਸਰੇ ਕਿਉਂ? ਬਜ਼ੁਰਗ ਸਾਡੇ ਘਰਾਂ ਦਾ ਜਿਉਂਦਾ ਜਾਗਦਾ ਇਤਿਹਾਸ ਹੁੰਦੇ ਹਨ। ਸਾਡੇ ਵਾਸਤੇ ਹਰ ਪੱਖੋਂ ਸਾਜ਼ਗਾਰ ਹਾਲਾਤ ਪੈਦਾ ਕਰਨ ਲਈ ਉਹਨਾਂ ਵੱਲੋਂ ਕੀਤੀ ਗਈ ਜ਼ਿੰਦਗੀ ਭਰ ਜਦੋਜਹਿਦ ਅਤੇ ਸੰਘਰਸ਼ ਵੀ ਆਪਣੇ ਆਪ ਵਿੱਚ ਇੱਕ ਇਤਿਹਾਸ ਹੁੰਦਾ ਹੈ, ਜਿਸ ਤੋਂ ਅਸੀਂ ਬਹੁਤ ਕੁਝ ਸਿੱਖਣਾ ਹੁੰਦਾ ਹੈ। ਚੀਨੀ ਭਾਸ਼ਾ ਦਾ ਇੱਕ ਅਖਾਣ ਹੈ ਕਿ ਸਫਲ ਹੋਣ ਲਈ ਤਿੰਨ ਬਜ਼ੁਰਗਾਂ ਦੀ ਸਲਾਹ ਲੈਣੀ ਚਾਹੀਦੀ ਹੈ। ਬਜ਼ੁਰਗ ਸਾਡੇ ਸਭ ਤੋਂ ਵੱਧ ਸਤਿਕਾਰ ਦੇ ਪਾਤਰ ਹੋਣੇ ਚਾਹੀਦੇ ਆ। ਜ਼ਿੰਦਗੀ ਦੀਆਂ ਅਨੇਕਾਂ ਤਲਖ ਹਕੀਕਤਾਂ ਨੂੰ ਉਹਨਾਂ ਨੇ ਆਪਣੇ ਪਿੰਡਿਆਂ ਤੇ ਹੰਢਾਇਆ ਹੁੰਦਾ ਹੈ। ਸਾਡੇ ਲਈ ਅਨੇਕਾਂ ਵਾਰ ਉਹਨਾਂ ਨੇ ਆਪਣੇ ਸੁੱਖ ਆਰਾਮ ਦੀ ਕੁਰਬਾਨੀ ਦਿੱਤੀ ਹੁੰਦੀ ਹੈ। ਉਹ ਜੋ ਕੁਝ ਆਪਣੀ ਜ਼ਿੰਦਗੀ ਵਿੱਚ ਨਹੀਂ ਕਰ ਸਕੇ, ਉਹ ਚਾਹੁੰਦੇ ਹਨ ਕਿ ਸਾਡੀ ਔਲਾਦ ਉਹ ਕੁਝ ਕਰਕੇ ਵਿਖਾਏ। ਉਹ ਸਾਨੂੰ ਬਹੁਤ ਬੁਲੰਦੀ ਤੇ ਵੇਖਣਾ ਚਾਹੁੰਦੇ ਆ। ਜੋ ਨਹੀਂ ਬਣ ਸਕੇ, ਉਹ ਚਾਹੁੰਦੇ ਆ ਕਿ ਉਹ ਉਹਨਾਂ ਦੀ ਔਲਾਦ ਉਹ ਕੁਝ ਬਣ ਜਾਵੇ। ਮਾਪੇ ਔਲਾਦ ਨਾਲ ਕਿਸੇ ਗੱਲੋਂ ਗੁੱਸੇ ਹੋ ਸਕਦੇ ਆ, ਨਾਰਾਜ਼ ਹੋ ਸਕਦੇ ਆ, ਪਰ ਔਲਾਦ ਪ੍ਰਤੀ ਉਹਨਾਂ ਦੀ ਜਿਹੜੀ ਭਾਵਨਾ ਹੈ ਉਹ ਕਦੇ ਮਾੜੀ ਨਹੀਂ ਹੋ ਸਕਦੀ। ਕਿਹਾ ਜਾਂਦਾ ਹੈ ਕਿ ਪੁੱਤ ਕਪੁੱਤ ਹੋ ਜਾਂਦੇ ਆ, ਪਰ ਮਾਪੇ ਕੁਮਾਪੇ ਨਹੀਂ ਹੁੰਦੇ। ਸਾਡੇ ਬਜ਼ੁਰਗ ਜਿਨ੍ਹਾਂ ਨੇ ਸਾਡੀ ਉਂਗਲ ਫੜ ਕੇ ਸਾਨੂੰ ਇਸ ਧਰਤੀ ਤੇ ਤੁਰਨਾ ਸਿਖਾਇਆ, ਸਾਨੂੰ ਅਨੇਕਾਂ ਵਾਰ ਡਿੱਗਣ ਲੱਗਿਆਂ ਨੂੰ ਉਹਨਾਂ ਦੇ ਮਜ਼ਬੂਤ ਹੱਥਾਂ ਨੇ ਸੰਭਾਲ ਲਿਆ। ਸਾਨੂੰ ਖੁਸ਼ ਵੇਖ ਉਹਨਾਂ ਦੇ ਚਿਹਰੇ ਖਿੜੇ, ਸਾਡੇ ਦੁੱਖ ਵਿੱਚ ਉਹ ਰੋਏ ਤੇ ਸਾਡੇ ਉਦਾਸ ਹੋਣ ਤੇ ਉਹ ਉਦਾਸ ਹੋਏ। ਹਰ ਸਥਿਤੀ ਵਿੱਚ ਸਾਨੂੰ ਆਸਰੇ ਦੇਣ ਵਾਲੇ, ਸਾਡੇ ਆਸਰੇ ਬਣਨ ਵਾਲੇ ਸਾਡੇ ਬਜ਼ੁਰਗ ਅੱਜ ਨਿਆਸਰੇ ਹੋ ਰਹੇ ਹਨ, ਨਿਰਾਸ਼ ਹਨ, ਉਦਾਸ ਹਨ। ਪੰਜਾਬ ਜਿੱਥੇ ਹਰ ਬਜ਼ੁਰਗ ਨੂੰ ਘਰ ਦਾ ਜੰਦਰਾ ਕਿਹਾ ਜਾਂਦਾ ਸੀ, ਕਦੇ ਇੱਕ ਘਰ ਦਾ ਬਜ਼ੁਰਗ ਬਾਬਾ ਸਾਰੇ ਪਿੰਡ ਦਾ ਬਾਬਾ ਹੁੰਦਾ ਸੀ। ਇੱਕ ਘਰ ਦਾ ਬਜ਼ੁਰਗ ਬਾਪੂ ਸਾਰੇ ਪਿੰਡ ਲਈ ਬਾਪੂ ਹੁੰਦਾ ਸੀ। ਹਰ ਤਰ੍ਹਾਂ ਦੇ ਰੀਤੀ ਰਿਵਾਜ, ਰਸਮਾਂ, ਛੋਟੇ ਵੱਡੇ ਕੰਮ ਬਜ਼ੁਰਗਾਂ ਦੀਆਂ ਸਲਾਹਾਂ ਲੈ ਕੇ ਕੀਤੇ ਜਾਂਦੇ ਸਨ। ਹਰ ਘਰ ਵਿੱਚ ਬੁੱਢੀਆਂ ਮਾਈਆਂ, ਦਾਦੀਆਂ ਨੂੰ ਬੜਾ ਸਤਿਕਾਰ ਦਿੱਤਾ ਜਾਂਦਾ ਸੀ। ਸਾਰਾ ਪਰਿਵਾਰ ਨਿੱਕੇ ਨਿੱਕੇ ਕੰਮਾਂ, ਛੋਟੀਆਂ ਮੋਟੀਆਂ ਦੁੱਖ ਤਕਲੀਫਾਂ ਵਿੱਚ ਉਹਨਾਂ ਦੀਆਂ ਸਲਾਹਾਂ ਲੈ ਕੇ ਚੱਲਦੇ ਸਨ।
ਪਿਛਲੇ ਇੱਕ ਦਹਾਕੇ ਵਿੱਚ ਸਾਡਾ ਸਮਾਜ ਬੜੀ ਤੇਜ਼ੀ ਨਾਲ ਬਦਲਿਆ ਹੈ। ਸੰਚਾਰ ਦੇ ਸਾਧਨ, ਮੋਬਾਇਲ, ਇੰਟਰਨੈਟ, ਟੀਵੀ ਚੈਨਲਾਂ ਦੀ ਭਰਮਾਰ ਕਰਕੇ ਸਾਡੇ ਸਮਾਜ ਦਾ ਜਿਹੜਾ ਚਿਹਰਾ ਮੋਹਰਾ ਹੈ, ਉਹ ਬੜੀ ਤੇਜ਼ੀ ਨਾਲ ਤਬਦੀਲ ਹੋ ਗਿਆ। ਜ਼ਿੰਦਗੀ ਦੀ ਨੱਠ ਭੱਜ ਵਧੀ ਹੈ, ਰਿਸ਼ਤਿਆਂ ਵਿੱਚ ਪੇਤਲਾਪਣ ਆ ਗਿਆ, ਹਰ ਤਰ੍ਹਾਂ ਦੇ ਵਰਤਾਰੇ ਤੇਜ਼ੀ ਨਾਲ ਵਾਪਰਨ ਲੱਗੇ ਹਨ। ਇਸ ਸਭ ਕੁਝ ਨੇ ਮਨੁੱਖ ਦੇ ਕੁਦਰਤੀ ਰਹਿਣ ਸਹਿਣ ਨੂੰ ਲਗਭਗ ਖਤਮ ਕਰ ਦਿੱਤਾ ਹੈ। ਕੁਦਰਤ ਨਾਲੋਂ ਟੁੱਟਣ ਕਰਕੇ ਮਨੁੱਖ ਦੇ ਸੁਭਾਅ 'ਚ ਕੁਦਰਤੀ ਜਿਹੜੀਆਂ ਪ੍ਰਵਿਰਤੀਆਂ ਸੀ, ਉਹ ਖਤਮ ਹੋਣ ਲੱਗੀਆਂ। ਫਿਲਮ ਦੇ ਦ੍ਰਿਸ਼ ਵਾਂਗ ਤੇਜ਼ੀ ਨਾਲ ਬਦਲਦੇ ਵਰਤਾਰਿਆਂ ਨੇ ਸਾਨੂੰ ਆਪਣੇ ਨਾਲ ਇੱਕ ਤਰ੍ਹਾਂ ਨਾਲ ਵਹਾ ਲਿਆ ਹੈ। ਸਾਡਾ ਸੁੱਖ, ਚੈਨ, ਆਰਾਮ ਇੱਕ ਤਰ੍ਹਾਂ ਨਾਲ ਖਤਮ ਕਰ ਦਿੱਤਾ ਹੈ ਤੇ ਅਸੀਂ ਜ਼ਿੰਦਗੀ ਦੀ ਦੌੜ ਦੌੜ ਰਹੇ ਹਾਂ, ਭੱਜ ਰਹੇ ਹਾਂ, ਨੱਠ ਰਹੇ ਹਾਂ। ਵਸਤਾਂ ਲਈ ਲੱਗੀ ਇਹ ਘੋੜ ਦੌੜ ਨੇ ਸਾਨੂੰ ਆਪਣੇ ਆਪ ਦੀ ਸੁੱਧ ਬੁੱਧ ਹੀ ਇੱਕ ਤਰ੍ਹਾਂ ਨਾਲ ਭੁਲਾ ਦਿੱਤੀ ਹੈ। ਮਨੁੱਖ ਦੇ ਆਲੇ ਦੁਆਲੇ ਤੋਂ ਲੈ ਕੇ ਜ਼ਿਹਨ ਤੱਕ ਬਾਜ਼ਾਰ ਬੜੀ ਤੇਜ਼ੀ ਨਾਲ ਕਾਬਜ਼ ਹੋ ਰਿਹਾ ਹੈ। ਬਾਜ਼ਾਰੂ ਤਾਕਤਾਂ ਨੇ ਮਨੁੱਖ ਨੂੰ ਆਪਣੇ ਢੰਗ ਨਾਲ ਚਲਾਉਣ ਦੀ ਹਰ ਕੋਸ਼ਿਸ਼ ਕਰਨੀ ਸ਼ੁਰੂ ਕਰ ਦਿੱਤੀ ਹੈ। ਰੈਡੀਮੇਡ ਵਸਤਾਂ ਦੀ ਇਸ ਭਰਮਾਰ ਦੇ ਵਿੱਚ, ਇਸ ਯੁੱਗ ਦੇ ਵਿੱਚ ਵਰਤੋ ਤੇ ਸੁੱਟੋ ਦੀ ਪ੍ਰਵਿਰਤੀ ਨੇ ਜਨਮ ਲਿਆ ਹੈ। ਸਾਡੇ ਰਿਸ਼ਤੇ ਨਾਤੇ ਵੀ ਇਸ ਪ੍ਰਵਿਰਤੀ ਤੋਂ ਅਭਿੱਜ ਨਹੀਂ ਰਹੇ। ਰਿਸ਼ਤਿਆਂ ਨੂੰ ਹੁਣ ਕਦੋਂ, ਕੀ, ਕਿਵੇਂ ਹਾਸਲ ਕਰਨ ਦੀ ਪ੍ਰਵਿਰਤੀ ਨਾਲ ਵੇਖਿਆ ਜਾਣ ਲੱਗਿਆ ਹੈ। ਹਰ ਪਰਿਵਾਰ ਦੇ ਜੀਅ ਇਕਹਿਰੇ ਪਰਿਵਾਰ ਵਿੱਚ ਰਹਿਣ ਨੂੰ ਤਰਜੀਹ ਦੇਣ ਲੱਗੇ ਹਨ। ਬਜ਼ੁਰਗਾਂ ਨੂੰ ਇੱਕ ਤਰ੍ਹਾਂ ਨਾਲ ਵਾਧੂ ਬੋਝ ਸਮਝਿਆ ਜਾਣ ਲੱਗਿਆ ਹੈ। ਉਹਨਾਂ ਨੂੰ ਉਹਨਾਂ ਸਭ ਸਰਗਰਮੀਆਂ ਵਿੱਚ ਰੁਕਾਵਟ ਸਮਝਿਆ ਜਾਣ ਲੱਗਿਆ ਹੈ, ਜਿਹੜੀਆਂ ਸਰਗਰਮੀਆਂ ਮਨੁੱਖ ਆਪਣੇ ਭਵਿੱਖ ਲਈ ਕਰ ਰਿਹਾ ਹੈ। ਇਹ ਠੀਕ ਹੈ ਕਿ ਸਾਨੂੰ ਭਵਿੱਖ ਪ੍ਰਤੀ ਚਿੰਤਤ ਰਹਿਣ ਦੀ ਲੋੜ ਹੈ, ਚਿੰਤਤ ਹੋਣ ਦੀ ਲੋੜ ਹੈ, ਪਰ ਇਹ ਵੀ ਸਿਆਣਪ ਨਹੀਂ ਕਿ ਅਸੀਂ ਆਪਣੇ ਅਤੀਤ ਨਾਲੋਂ ਟੁੱਟ ਜਾਈਏ। ਅਤੀਤ ਤੋਂ ਕੁਝ ਸਿੱਖ ਕੇ ਹੀ ਭਵਿੱਖ ਵਿੱਚ ਕੁਝ ਚੰਗਾ ਸਿਰਜਿਆ ਜਾ ਸਕਦਾ ਹੈ, ਭਵਿੱਖ ਵਿੱਚ ਚੰਗੇ ਸਾਰਥਕ ਕਦਮ ਪੁੱਟੇ ਜਾ ਸਕਦੇ ਆ। ਕੁਝ ਦਹਾਕੇ ਪਹਿਲਾਂ ਪੰਜਾਬ ਦੀ ਧਰਤੀ ਤੇ ਕੋਈ ਬਿਰਧ ਆਸ਼ਰਮ ਨਹੀਂ ਸੀ। ਉਦੋਂ ਸ਼ਾਇਦ ਇਹਨਾਂ ਦੀ ਲੋੜ ਨਹੀਂ ਸੀ। ਅੱਜ ਪੰਜਾਬ ਵਿੱਚ ਬਹੁਤ ਸਾਰੇ ਬਿਰਧ ਆਸ਼ਰਮ ਬਣ ਗਏ ਹਨ ਅਤੇ ਹੋਰ ਬਣਾਏ ਜਾ ਰਹੇ ਹਨ। ਇਹ ਸਾਡੇ ਲਈ ਇੱਕ ਤਰ੍ਹਾਂ ਨਾਲ ਸ਼ਰਮਨਾਕ ਗੱਲ ਹੈ।
ਜਿਹੜੇ ਬਜ਼ੁਰਗਾਂ ਦੇ ਘਰ ਪਰਿਵਾਰ ਸਲਾਮਤ ਹੋਣ, ਬਿਰਧ ਆਸ਼ਰਮ ਉਹਨਾਂ ਲਈ ਕੋਈ ਢੁਕਵਾਂ, ਕੋਈ ਵਧੀਆ ਜਗ੍ਹਾ ਉਹਨਾਂ ਲਈ ਨਹੀਂ ਹੋ ਸਕਦੀ। ਪੰਜਾਬ ਦੇ ਪਿੰਡਾਂ ਵਿੱਚ ਇਹ ਹਾਲਾਤ ਵੀ ਰਹੇ ਹਨ ਕਿ ਜੇਕਰ ਕਿਸੇ ਇੱਕ ਜੋੜੇ ਨੂੰ ਕੋਈ ਸੰਭਾਲਣ ਵਾਲਾ ਨਹੀਂ, ਤਾਂ ਆਂਢ ਗੁਆਂਢ ਦੇ ਲੋਕ ਉਹਨਾਂ ਨੂੰ ਪੁੱਤਰ ਧੀਆਂ ਵਾਂਗ, ਉਹਨਾਂ ਦੇ ਪੁੱਤਰ ਧੀਆਂ ਬਣ ਕੇ ਸਤਿਕਾਰ ਨਾਲ ਸੰਭਾਲਦੇ ਰਹੇ ਆ। ਪਰ ਅੱਜ ਦੋ ਦੋ ਤਿੰਨ ਤਿੰਨ ਪੁੱਤਰਾਂ ਦੇ ਮਾਪੇ ਵੀ ਪਰੇਸ਼ਾਨ ਹਨ। ਗੱਲ ਗੱਲ ਤੇ ਉਹਨਾਂ ਨੂੰ ਟੋਕਿਆ ਵਰਜਿਆ ਜਾਂਦਾ ਹੈ। ਅਕਸਰ ਉਹਨਾਂ ਨੂੰ ਆਪਣੇ ਜਿਹੜੇ ਢਿੱਡੋਂ ਜੰਮੇ, ਜਿਹੜੀ ਉਹਨਾਂ ਦੀ ਔਲਾਦ ਹੈ, ਉਸ ਔਲਾਦ ਦੇ ਹੱਥੋਂ ਜਲੀਲ ਹੋਣਾ ਪੈਂਦਾ ਹੈ। ਘਰੇਲੂ ਮਾਮਲਿਆਂ ਵਿੱਚ ਉਹਨਾਂ ਦੀ ਕੋਈ ਸਲਾਹ ਨਹੀਂ ਲਈ ਜਾਂਦੀ। ਵੇਖਿਆ ਗਿਆ ਹੈ ਕਿ ਕਈ ਅਜਿਹੇ ਬਜ਼ੁਰਗ ਜਿਨ੍ਹਾਂ ਨੇ ਆਪਣੇ ਵੇਲੇ ਸਮਾਜ ਵਿੱਚ ਬਹੁਤ ਮਾਣ ਸਨਮਾਨ ਖੱਟਿਆ ਹੁੰਦਾ ਹੈ, ਉਹਨਾਂ ਦੀ ਉਮਰ ਦਾ ਪਿਛਲਾ ਪਹਿਰ ਬੇਹੱਦ ਦੁਖਦਾਈ ਹੋ ਜਾਂਦਾ ਹੈ। ਪਰ ਆਪਾ ਧਾਪੀ ਦੇ ਇਸ ਆਲਮ ਵਿੱਚ ਕੁਝ ਚੰਗੇ ਲੋਕ, ਚੰਗੇ ਇਨਸਾਨ ਵੀ ਮਿਲਦੇ ਹਨ, ਜਿਨ੍ਹਾਂ ਤੋਂ ਬਹੁਤ ਕੁਝ ਸਿੱਖਿਆ ਜਾ ਸਕਦਾ ਹੈ। ਆਪਣੇ ਬੇਹੱਦ ਬਜ਼ੁਰਗ ਹੋ ਚੁੱਕੇ ਸਹੁਰੇ ਨੂੰ ਇੱਕ ਔਰਤ ਦਵਾਈ ਦਵਾਉਣ ਵਾਸਤੇ ਸਾਡੇ ਕੋਲ ਲੈ ਕੇ ਆਈ। ਉਸ ਸਿਆਣੀ ਨੂੰਹ ਨੇ ਉਸ ਬਜ਼ੁਰਗ ਸੰਬੰਧੀ ਇੱਕ ਹੋਰ ਔਰਤ ਨਾਲ ਗੱਲਬਾਤ ਕਰਦਿਆਂ ਕਿਹਾ, ਮੈਂ ਇਹ ਗੱਲਬਾਤ ਨੂੰ ਸੁਣ ਰਿਹਾ ਸੀ। ਉਹ ਕਹਿੰਦੀ ਕਿ ਇਹਨਾਂ ਵਿਚਾਰਿਆਂ ਨੇ ਕਿਤੇ ਸਦਾ ਬਹਿ ਰਹਿਣਾ, ਜੇ ਇਹਨਾਂ ਨੂੰ ਹੱਸ ਕੇ ਬੁਲਾਵਾਂਗੇ ਤਾਂ ਵੀ ਇਹ ਘਰੇ ਰਹਿਣਗੇ, ਜੇ ਝਾੜ ਝਾੜ ਕੇ ਸੁੱਟਾਂਗੇ ਤਾਂ ਵੀ ਇਹ ਸਾਡੇ ਕੋਲ ਨੇ। ਫਿਰ ਕਿਉਂ ਨਾ ਹਰ ਕੰਮ ਵਿੱਚ ਇਹਨਾਂ ਨੂੰ ਅਹਿਮੀਅਤ ਦੇਈਏ, ਇਹਨਾਂ ਦਾ ਖਿਆਲ ਰੱਖੀਏ, ਇਹਨਾਂ ਨੂੰ ਹੱਸ ਕੇ ਰੋਟੀ ਦੇਈਏ, ਇਹਨਾਂ ਨੂੰ ਲੀੜਾ ਕੱਪੜਾ ਦੇਈਏ, ਇਹਨਾਂ ਦਾ ਸਤਿਕਾਰ ਕਰੀਏ। ਜੇ ਅਸੀਂ ਇਹ ਆਪਣੇ ਮਨ ਵਿੱਚ ਸੰਕਲਪ ਕਰ ਲਈਏ ਕਿ ਸਾਡੇ ਮਾਂ-ਬਾਪ, ਅਸੀਂ ਇਹਨਾਂ ਦੇ ਵਜੂਦ ਦਾ ਵਿਸਥਾਰ ਹਾਂ, ਅਸੀਂ ਇਹਨਾਂ ਦੀ ਸੇਵਾ ਕਰਨੀ ਹੈ, ਹਰ ਹਾਲਤ ਵਿੱਚ ਕਰਨੀ ਹੈ, ਤਾਂ ਇਹ ਕੋਈ ਬਹੁਤ ਵੱਡੀ ਮੁਸ਼ਕਲ ਨਹੀਂ। ਸਗੋਂ ਅਜਿਹੀ ਸਥਿਤੀ ਸਾਨੂੰ ਆਪਣੇ ਬੱਚਿਆਂ ਵਿੱਚ ਸੇਵਾ ਭਾਵਨਾ ਕਰਨ ਦੀ ਸੇਵਾ ਭਾਵਨਾ ਕਰਨ ਦੀ ਇੱਕ ਤਰ੍ਹਾਂ ਨਾਲ ਸੇਵਾ ਦੀ ਭਾਵਨਾ ਪੈਦਾ ਕਰਨ ਦੀ ਇੱਕ ਤਰ੍ਹਾਂ ਨਾਲ ਆਦਤ ਉਹਨਾਂ ਦੀ ਬਣਾਉਂਦੀ ਹੈ। ਸਾਡੇ ਅੰਦਰੋਂ ਅੰਦਰ ਸੰਵੇਦਨਸ਼ੀਲਤਾ ਪੈਦਾ ਹੁੰਦੀ ਹੈ। ਅਸੀਂ ਦੂਜਿਆਂ ਦੇ ਸਾਹੀਂ ਸਾਹ ਲੈਂਦੇ ਹਾਂ ਤਾਂ ਸਾਨੂੰ ਦੂਜਿਆਂ ਲਈ ਜਿਉਣ ਦਾ ਹੁਨਰ ਆਉਂਦਾ ਹੈ। ਦੂਜੇ ਪਾਸੇ ਜੋ ਕਿ ਸੱਭਿਅਕ ਤੇ ਪੜ੍ਹੀ ਲਿਖੀ ਨਵੀਂ ਪੀੜ੍ਹੀ ਜਿੱਥੇ ਪੜ੍ਹ ਲਿਖ ਕੇ ਆਪਣੇ ਆਪ ਨੂੰ ਵਧੇਰੇ ਗਿਆਨਵਾਨ ਸਮਝਣ ਲੱਗ ਪਈ ਹੈ, ਉੱਥੇ ਸੱਚ ਇਹ ਵੀ ਹੈ ਕਿ ਸਮੇਂ ਦੇ ਬਦਲਣ ਨਾਲ ਸਾਡੇ ਸਮਾਜ 'ਚੋਂ ਮਾਨਵੀ ਗੁਣ ਜਿਹੜੇ ਨੇ ਉਹ ਫਿੱਕੇ ਪੈਣ ਲੱਗ ਪਏ ਆ। ਬੇਸ਼ੱਕ ਅਸੀਂ ਬਹੁਤ ਸਾਰੇ ਪੱਖਾਂ ਤੋਂ ਵਿਕਾਸ ਕਰ ਰਹੇ ਹਾਂ, ਪਰ ਹਕੀਕਤ ਇਹ ਹੈ ਕਿ ਪੜ੍ਹਿਆ ਲਿਖਿਆ ਸੱਭਿਅਕ ਸਮਾਜ ਉਸਾਰੂ ਤੇ ਨਿੱਘਰ ਕਦਰਾਂ ਕੀਮਤਾਂ ਤੋਂ ਲਗਾਤਾਰ ਦੂਰ ਹੁੰਦਾ ਜਾ ਰਿਹਾ, ਲਗਾਤਾਰ ਕੰਗਾਲ ਹੁੰਦਾ ਜਾ ਰਿਹਾ।
ਮਨੁੱਖ ਹੀ ਇੱਕ ਅਜਿਹਾ ਜੀਵ ਹੈ ਜੋ ਜਾਨਵਰਾਂ ਨਾਲੋਂ ਵੱਧ ਚੇਤਨ ਪ੍ਰਵਿਰਤੀ ਦਾ ਮਾਲਕ ਹੈ। ਆਪਣੇ ਅਤੀਤ ਪ੍ਰਤੀ ਫਿਕਰਮੰਦ ਹੋਣਾ ਵੀ ਇਸੇ ਦੇ ਹਿੱਸੇ ਆਇਆ ਹੈ। ਆਪਣੇ ਬਜ਼ੁਰਗਾਂ ਪ੍ਰਤੀ ਸੇਵਾ ਭਾਵਨਾ ਦੀ ਚੇਤਨਾ ਜਿਹੜੀ ਹੈ, ਚੇਤਨ ਪ੍ਰਵਿਰਤੀ ਜਿਹੜੀ ਹੈ, ਮਨੁੱਖ ਨੂੰ ਪਸ਼ੂਆਂ ਤੋਂ ਅਲੱਗ ਕਰਦੀ ਹੈ। ਜੇਕਰ ਸਾਡੇ ਅੰਦਰ ਸਾਡੇ ਬਜ਼ੁਰਗ ਮਾਪਿਆਂ ਪ੍ਰਤੀ ਸੰਵੇਦਨਾ ਦਾ ਭਾਵ ਨਹੀਂ, ਤਾਂ ਸਾਡੇ ਅੰਦਰ ਸਾਡਾ ਮਨੁੱਖ ਹੋਣ ਦਾ ਲੈਵਲ ਵੀ ਨੀਵਾਂ ਹੋਣ ਲੱਗਦਾ ਹੈ। ਇਹਦਾ ਮਤਲਬ ਸਿੱਧਾ ਇਹ ਹੈ ਕਿ ਸਾਡੇ ਜੇਕਰ ਸਾਡੇ ਮਾਪਿਆਂ ਪ੍ਰਤੀ ਸਾਡੇ ਅੰਦਰ ਸੰਵੇਦਨਸ਼ੀਲਤਾ ਨਹੀਂ, ਤਾਂ ਅਸੀਂ ਸਹੀ ਅਰਥਾਂ ਵਿੱਚ ਮਨੁੱਖ ਨਹੀਂ ਹੈਗੇ। ਅੱਜ ਤੁਸੀਂ ਦੇਖਦੇ ਹਾਂ ਕਿ ਮੁੱਲ ਦੇ ਬਹੁਤ ਮਹਿੰਗੇ ਮੁੱਲਾਂ ਦੇ ਕੁੱਤੇ ਖਰੀਦਣੇ, ਉਹਨਾਂ ਨੂੰ ਝੋਲੀਆਂ ਵਿੱਚ ਚੁੱਕੀ ਫਿਰਨਾ, ਤਰ੍ਹਾਂ ਤਰ੍ਹਾਂ ਦੇ ਸਟੇਟਸ ਬਣਾ ਕੇ ਆਪਣੇ ਵੱਖ-ਵੱਖ ਸੋਸ਼ਲ ਮੀਡੀਆ 'ਤੇ ਪਾਉਣੇ। ਸਾਡੇ ਆਲੇ ਦੁਆਲੇ ਅਸੀਂ ਦੇਖਦੇ ਹਾਂ ਕਿ ਡੌਗ ਕਲੀਨਿਕ ਖੁੱਲ੍ਹ ਰਹੇ ਹਨ। ਕੁੱਤਿਆਂ ਲਈ ਵੰਨ ਸੁਵੰਨੇ ਮਹਿੰਗੇ ਖਾਣੇ, ਦਵਾਈਆਂ, ਪਟੇ, ਸੰਗਲੀਆਂ ਅਤੇ ਹੋਰ ਵਸਤਾਂ ਦਾ ਇੱਕ ਤਰ੍ਹਾਂ ਨਾਲ ਬਾਜ਼ਾਰ ਛੋਟੇ ਵੱਡੇ ਸ਼ਹਿਰ ਦਾ ਸ਼ਿੰਗਾਰ ਬਣ ਰਿਹਾ ਹੈ। ਠੀਕ ਹੈ ਕਿ ਕੁੱਤੇ, ਬਿੱਲੀਆਂ ਅਤੇ ਹੋਰ ਜਾਨਵਰਾਂ ਨਾਲ ਪਿਆਰ ਸਾਨੂੰ ਕਰਨਾ ਚਾਹੀਦਾ ਹੈ, ਕੋਈ ਮਾੜੀ ਗੱਲ ਨਹੀਂ, ਪਰ ਪਹਿਲੀ ਤਰਜੀਹ ਮਨੁੱਖਾਂ ਲਈ ਹੋਣੀ ਚਾਹੀਦੀ ਹੈ, ਸਾਡੇ ਆਪਣਿਆਂ ਲਈ ਹੋਣੀ ਚਾਹੀਦੀ ਹੈ। ਇਹ ਭਾਵੇਂ ਸਾਡਾ ਪਰਿਵਾਰ ਹੋਵੇ, ਸਾਡੇ ਪਰਿਵਾਰ ਦੇ ਜੀਅ ਹੋਣ ਜਾਂ ਸਾਡੇ ਸਮਾਜ ਦੇ ਹੋਰ ਲੋਕ ਹੋਣ। ਆਪਣੇ ਘਰਾਂ ਕੋਠੀਆਂ ਦੇ ਡਰਾਇੰਗ ਰੂਮਾਂ ਵਿੱਚ ਮਹਿੰਗੀਆਂ ਅਤੇ ਪੁਰਾਤਨ ਵਸਤਾਂ ਸਜਾ ਕੇ ਵਿਖਾਵਾ ਕਰਨਾ ਸਾਡੇ ਸਮਾਜ ਦਾ ਆਮ ਵਰਤਾਰਾ ਬਣ ਗਿਆ। ਅਜਿਹਾ ਕਰਕੇ ਅਸੀਂ ਇਹ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਪੁਰਾਤਨ ਵਿਰਸੇ ਪ੍ਰਤੀ ਸਾਡਾ ਕਿੰਨਾ ਲਗਾਅ ਹੈ, ਪਰ ਸਾਡਾ ਅਸਲ ਵਿਰਸਾ ਸਾਡੇ ਬਜ਼ੁਰਗ ਉਸੇ ਹੀ ਘਰ ਵਿੱਚ ਕਿਸੇ ਕੋਨੇ ਵਿੱਚ ਪਏ ਸਿਸਕ ਰਹੇ ਹੁੰਦੇ ਹਨ। ਦੁਨੀਆ ਭਰ ਦੇ ਵੱਖ-ਵੱਖ ਦੇਸ਼ਾਂ ਵਿੱਚ ਬਜ਼ੁਰਗਾਂ ਦੀ ਵ ਵੱਖ ਬਜ਼ੁਰਗਾਂ ਦੀਆਂ ਵੱਖ-ਵੱਖ ਜਿਉਣ ਹਾਲਤਾਂ ਵੱਖਰੀਆਂ ਵੱਖਰੀਆਂ ਹਨ। ਕੁਝ ਮੁਲਕਾਂ ਵਿੱਚ ਬਹੁਤ ਵਧੀਆ ਹਨ, ਕੁਝ ਮੁਲਕਾਂ ਵਿੱਚ ਬੇਹੱਦ ਮਾੜੀਆਂ ਹਨ। ਬਜ਼ੁਰਗਾਂ ਦਾ ਜਿਹੜਾ ਪਿਛਲਾ ਪਹਿਰ ਜਿੱਥੇ ਬੀਤਦਾ ਹੈ, ਉਹ ਉਹਨਾਂ ਲਈ ਦੁਖਦਾਈ ਨਹੀਂ ਹੋਣਾ ਚਾਹੀਦਾ, ਸੰਕਟਮਈ ਨਹੀਂ ਹੋਣਾ ਚਾਹੀਦਾ। ਵਿਕਸਿਤ ਮੁਲਕਾਂ ਵਿੱਚ ਬਜ਼ੁਰਗਾਂ ਨੂੰ ਇਕੱਲਤਾ ਦਾ ਸੰਤਾਪ ਭੋਗਣਾ ਪੈਂਦਾ ਹੈ, ਹਰ ਬੰਦੇ ਨੂੰ ਇਕੱਲਤਾ ਦਾ ਸੰਤਾਪ ਭੋਗਣਾ ਪੈਂਦਾ ਹੈ, ਪਰ ਉਹਨਾਂ ਲਈ ਸਹੂਲਤਾਂ ਸਾਡੇ ਨਾਲੋਂ ਕਿਤੇ ਬਿਹਤਰ ਹਨ। ਉਮਰ ਦੇ ਵਧਣ ਨਾਲ ਮਨੁੱਖੀ ਸਰੀਰ ਵਿੱਚ ਵੱਡੀਆਂ ਤਬਦੀਲੀਆਂ ਵਾਪਰਦੀਆਂ ਹਨ। ਜਿੱਥੇ ਸਰੀਰ ਦੀ ਚੁਸਤੀ ਫੁਰਤੀ ਖਤਮ ਹੋਣ ਲੱਗਦੀ ਹੈ, ਉੱਥੇ ਇਹਦੇ ਨਾਲ ਨਾਲ ਮਨੁੱਖ ਦਿਮਾਗੀ ਤੌਰ 'ਤੇ ਕਮਜ਼ੋਰ ਹੋਣ ਲੱਗਦਾ ਹੈ। ਉਹਦੇ ਦਿਮਾਗ ਦੇ ਸੈੱਲ ਜਿਹੜੇ ਨੇ, ਉਹ ਉਹਨਾਂ ਦੀ ਟੁੱਟ ਭੱਜ ਜ਼ਿਆਦਾ ਹੋਣ ਲੱਗਦੀ ਹੈ। ਯਾਦ ਸ਼ਕਤੀ ਘਟਣ ਲੱਗਦੀ ਹੈ, ਯਾਦ ਸ਼ਕਤੀ ਪਹਿਲਾਂ ਜਿਹੀ ਨਹੀਂ ਰਹਿੰਦੀ, ਸੋਚ ਵਿਚਾਰ ਕਰਨ ਦੀ ਜਿਹੜੀ ਪ੍ਰਵਿਰਤੀ ਹੈ ਉਹ ਵੀ ਪ੍ਰਭਾਵਿਤ ਹੁੰਦੀ ਹੈ।
ਇੱਕ ਜ਼ੇਨ ਅਖਾਣ ਹੈ ਕਿ ਉਮਰ ਵੱਧਦੀ ਹੈ ਤਾਂ ਦਿਲ 'ਚੋਂ ਇਕੱਲਤਾ ਵੀ ਵੱਧਦੀ ਹੈ। ਉਮਰ ਦੇ ਵਧਣ ਨਾਲ ਆਸਰਿਆਂ ਦੀ ਲੋੜ ਮਹਿਸੂਸ ਹੁੰਦੀ ਹੈ। ਵਡੇਰੀ ਉਮਰ ਦੀਆਂ ਲੋੜਾਂ ਕੇਵਲ ਰੋਟੀ, ਕੱਪੜਾ ਤੇ ਮਕਾਨ ਤੱਕ ਹੀ ਸੀਮਿਤ ਨਹੀਂ ਹੁੰਦੀਆਂ, ਸਗੋਂ ਉਮਰ ਦੇ ਵਧਣ ਨਾਲ ਇਹ ਤੀਬਰ ਇੱਛਾ ਪੈਦਾ ਹੁੰਦੀ ਹੈ ਕਿ ਕੋਈ ਹੋਵੇ ਜੋ ਸਾਡੇ ਨਾਲ ਕੁਝ ਪਲ ਗੱਲਬਾਤ ਕਰੇ, ਸਾਡੇ ਨਾਲ ਦੁੱਖ ਸੁੱਖ ਸਾਂਝਾ ਕਰੇ, ਸਾਡੇ ਮਨ ਅੰਦਰਲੇ ਵਲਵਲਿਆਂ ਨੂੰ ਸੁਣਨ ਲਈ ਸਾਡੇ ਕੋਲ ਬੈਠੇ। ਕੋਈ ਅਚਾਨਕ ਕਹੇ ਕਿ ਮੈਂ ਤੁਹਾਡੇ ਲਈ ਬਾਜ਼ਾਰੋਂ ਆਹ ਚੀਜ਼ ਲੈ ਕੇ ਆਇਆ, ਇਹ ਤੁਸੀਂ ਖਾਓ, ਮੈਂ ਤੁਹਾਡੇ ਲਈ ਬਾਜ਼ਾਰੋਂ ਇਹ ਕੱਪੜਾ ਲੈ ਕੇ ਆਇਆ, ਇਹ ਤੁਸੀਂ ਪਹਿਨ ਕੇ ਵਿਖਾਓ ਤੇ ਵੇਖੀਏ ਕਿ ਤੁਸੀਂ ਕਿਹੋ ਜਿਹੇ ਲੱਗਦੇ ਆ। ਸਾਨੂੰ ਚਾਹੀਦਾ ਹੈ ਕਿ ਅਸੀਂ ਬਜ਼ੁਰਗਾਂ ਦੀਆਂ ਨਿੱਕੀਆਂ ਨਿੱਕੀਆਂ ਲੋੜਾਂ ਲਈ ਟਾਈਮ ਕੱਢੀਏ, ਉਹਨਾਂ ਲਈ ਦਵਾਈ ਦਾਰੂ ਦਾ ਖਿਆਲ ਰੱਖੀਏ, ਉਹਨਾਂ ਲਈ ਕੱਪੜੇ, ਕੁਝ ਚੰਗਾ ਖਾਣ ਪੀਣ, ਬਾਹਰ ਘੁੰਮਣ ਫਿਰਨ ਵਿੱਚ ਉਹਨਾਂ ਦੀ ਮਦਦ ਕਰੀਏ, ਉਹਨਾਂ ਦੇ ਨਹੁੰ ਕੱਟੀਏ, ਉਹਨਾਂ ਨੂੰ ਟਾਈਮ ਸਿਰ ਖਾਣਾ ਦਈਏ, ਉਹਨਾਂ ਦੇ ਨਹਾਉਣ ਧੋਣ ਦਾ ਖਿਆਲ ਰੱਖੀਏ। ਇੰਨਾ ਕੁਝ ਕਰਾਂਗੇ ਤਾਂ ਮੈਂ ਸਮਝਦਾ ਕਿ ਬਹੁਤ ਸਾਰੀਆਂ ਬਰਕਤਾਂ ਸਾਡੇ ਘਰ ਵਿੱਚ ਪ੍ਰਵੇਸ਼ ਕਰਨਗੀਆਂ। Soch Vichar Tv ਦੇ ਨਾਲ ਤੁਸੀਂ ਸਾਂਝ ਬਣਾਈ ਰੱਖਣੀ। ਅਸੀਂ ਬਹੁਤ ਕੰਮ ਦੀਆਂ ਵੀਡੀਓ ਇਸ ਚੈਨਲ ਤੇ ਅਪਲੋਡ ਕਰਦੇ ਹਾਂ ਤੇ ਇਹਨਾਂ ਸਾਰੀਆਂ ਜਾਣਕਾਰੀਆਂ ਨੂੰ ਤੁਸੀਂ ਹੋਰ ਆਪਣੇ ਦੋਸਤਾਂ ਤੱਕ ਵੀ ਸਾਂਝਾ ਕਰਨਾ ਹੈ, ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਤੇ Soch Vichar Tv ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਹੈ। ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ।